ਆ ਕਰਨਾ ਚਾਹਦੀ ਹੈ CBSE ਆ ਕਰਨਾ ਚਾਹਦੀ ਹੈ ਭਾਜਪਾ ਪੰਜਾਬ ਦਾ ਪੰਜਾਬੀ ਦਾ ਸੱਭਿਆਚਾਰ ਸਾਡਾ ਕਲਚਰ ਸਾਡੀ ਹਿਸਟਰੀ ਸਾਡਾ ਇਤਿਹਾਸ ਤੇ ਦੁੱਖ ਇਸ ਗੱਲ ਦਾ ਮੈਂ ਬੜਾ ਇਹ ਇਸ ਗੱਲ ਦਾ ਦੁੱਖ ਹੈ ਕਿ ਇਹ ਉਹ ਪੰਜਾਬ ਹੈ ਜਿੰਨ ਸਾਡੇ ਇਸ ਮੁਲਕ ਦੀ ਆਜ਼ਾਦੀ ਲਈ ਕੁਰਬਾਨੀਆਂ ਕੀਤੀ ਉਸ ਤੋਂ ਬਾਅਦ ਹਰ ਰੋਜ਼ ਅਜਬੀ ਸਾਡੇ ਬਾਰਡਰਾਂ ਉੱਤੇ ਸਾਡੇ ਬੱਚੇ ਸ਼ੀ ਅਸੀਂ ਇਸ ਦੇਸ਼ ਨੂੰ ਬਹੁਤ ਕੁਝ ਦਿੱਤਾ ਤੇ ਬੀਜੇਪੀ ਇਹ ਕਰਨਾ ਚਾਹੁੰਦੀ ਕਦੀ ਤੁਸੀਂ ਕਿਸਾਨਾਂ ਦੇ ਪ੍ਰਤੀ ਕਦੀ ਸਾਡੇ ਆਰਥੀਆਂ ਬਰਤੀ ਹਰ ਪੱਖੋਂ ਪੰਜਾਬ ਦਾ ਗਲਾ ਤੇ ਹੁਣ ਹੁਣ ਸਿੱਧੀ ਕਹਿੰਦੇ ਕਿ ਜੜਾਂ 'ਚ ਹੀ ਤਜਾਬ ਪਾ ਦਿਓ ਲੈ ਖਤਮ ਕਰੀਏ ਗੱਲ ਕਦੀ ਅਸੀਂ ਅਸੀਂ ਕਿਸਾਨਾਂ ਨਾਲ ਪੰਗੇ ਲੈਂਦੇ ਕਦੀ ਆਰਥੀਆਂ ਨਾਲ ਲੈਂਦੇ ਕਦੀ ਅਸੀਂ ਫਸਲਾਂ 'ਚੋਂ ਮੰਡੀ ਮੰਡੀਆਂ 'ਚੋਂ ਫਸਲ ਨਹੀਂ ਚੱਕਦੇ ਕਦੀ ਆਰਡੀਐਸ ਰੋਕ ਦਿੰਦੇ ਹਾਂ ਕਦੀ ਸਕੂਲਾਂ ਦਾ ਪੈਸਾ ਰੋਕ ਦਿੰਦੇ ਹਾਂ ਕਦੀ ਡਿਸਪੈਂਸਰੀਆਂ ਦਾ ਪੈਸਾ ਹੁਣ ਕਹਿੰਦੇ ਖਤਮ ਕਰਦੇ ਹਾਂ ਕੰਮ ਕਰਦੇ ਹਾਂ ਪੰਜਾਬ ਦੀ ਜੜਾਂ 'ਚ ਹੀ ਤਜਾਬ ਪਾ ਦਿੰਦੇ ਆ ਪੰਜਾਬੀ ਨੂੰ ਖਤਮ ਕਰ ਦੋ ਪੰਜਾਬ ਸਰਕਾਰ ਵਿਦ ਇਮੀਡੀਏਟ ਇਫੈਕਟ ਇੱਕ ਨੋਟੀਫਿਕੇਸ਼ਨ ਜਾਰੀ ਕਰ ਲਈ ਹੈ ਕਿ ਪੰਜਾਬ ਦੇ ਵਿੱਚ ਕੋਈ ਵੀ ਐਦਾਂ ਦਾ ਬੋਰਡ ਕੋਈ ਵੀ ਐਦਾਂ ਦਾ ਸਕੂਲ ਸਾਡਾ ਜਿਹੜਾ ਐਕਟ ਹੈ ਉਸ ਤੋਂ ਵਿੱਚ ਏਮਪਾਵਰਮੈਂਟ ਲੈ ਕੇ ਕਿ ਪੰਜਾਬੀ 메ਨ ਸਬਜੈਕਟ ਹੋਊਗਾ ਤੇ ਅਗਰ ਕੋਈ ਵੀ 10ਵੀਂ ਜਮਾਤ ਦੇ ਵਿੱਚ ਬਿਨਾ ਪੰਜਾਬੀ 메ਨ ਸਬਜੈਕਟ ਤੋਂ ਪੰਜਾਬੀ ਪੜ੍ਹਾਈ ਜਾਂਦੀ ਹੈ ਉਹ ਡਿਗਰੀ ਜਿਹੜੀ ਆ ਉਹ ਜਿਹੜਾ ਸਰਟੀਫਿਕੇਟ ਆ ਨੂੰ ਨਲ ਐਂਡ ਵਾਈਡ ਮੰਨਿਆ ਜਾਊਗਾ ਇਹ ਸਾਰੇ ਬੋਰਡਸ ਦੇ ਉੱਤੇ ਇਮੀਡੀਏਟਲੀ ਲਾਗੂ ਹੁੰਦਾ ਹੈ ਉਸ ਦੇ ਵੱਲੋਂ ਕਾਲੂ ਇੱਕ ਨਵੀਂ ਕੱਲ ਬੀਤੀ ਕੱਲ ਇੱਕ ਨਵੀਂ ਡਰਾਫਟ ਐਗਜ਼ਾਮੀਨੇਸ਼ਨ ਪਾਲਿਸੀ ਆਪਣੀ ਵੈਬਸਾਈਟ ਤੇ ਪਾਈ ਦੀ ਜਿਸ ਦੇ ਵਿੱਚ ਉਹਨੇ 9 ਤਰੀਕ ਤੱਕ ਸਟੇਕ ਹোলਡਰਸ ਤੋਂ رائے ਮੰਗੀ ਹੈ ਪਰ ਜਿਹੜਾ ਡਰਾਫਟ ਹੈ ਉਹ ਬਹੁਤ ਹੀ ਸੀਰੀਅਸ ਹੈ ਅਤੇ ਇੱਕ ਸੋਚੀ ਸਮਝੀ ਵੈਲ ਪਲਾਨਡ ਕਾਂਸਪੀਰੇਸੀ ਅਗੇਂਸਟ ਪੰਜਾਬ ਪੰਜਾਬੀ ਤੇ ਪੰਜਾਬੀਅਤ ਇਹ ਗੱਲ ਮੈਂ بڑے ਤੱਥਾਂ ਦੇ ਨਾਲ ਕਹਿ ਰਿਹਾ ਆ ਮੇਰੇ ਹੱਥ ਦੇ ਵਿੱਚ ਉਹ ਪੂਰਾ ਡਰਾਫਟ ਹੈ 11 ਪੰਨਿਆਂ ਦਾ ਡਰਾਫਟ ਹੈ CBSE ਦੀ ਵੈਬਸਾਈਟ ਦੇ ਉੱਤੇ ਇਹ ਅਵੇਲੇਬਲ ਹੈ ਇਸ ਦੇ ਵਿੱਚ ਕੀ ਕਰਨ ਜਾ ਰਹੀ ਹੈ CBSE CBSE ਇਹ ਕਹਿੰਦੀ ਹੈ ਕਿ ਅਸੀਂ ਹੁਣ 10ਵੀਂ ਕਲਾਸ ਦੇ ਇਗਜ਼ਾਮ ਸਾਲ 'ਚ ਦੋ ਵਾਰੀ ਲਿਆ ਕਰਾਂਗੇ ਇੱਕ ਇਗਜ਼ਾਮ 15 ਫਰਵਰੀ ਤੋਂ ਬਾਅਦ ਸ਼ੁਰੂ ਹੋ ਜਾਣਗੇ ਤੇ ਇੱਕ ਅਸੀਂ ਮਈ ਜੂਨ ਚ ਲਿਆ ਕਰਾਂਗੇ ਬੱਚੇ ਦੀ ਇੱਛਾ ਹੈ ਬੱਚਾ ਪਹਿਲੇ ਐਗਜ਼ਾਮ ਚ ਪਾਸ ਹੋ ਜਾਂਦਾ ਤਾਂ ਦੂਜਾ ਨਾ ਦੇ ਪਰ ਦੋਨਾਂ ਦੇ ਵਿੱਚੋਂ ਜਿਹਦੇ ਚ ਬੈਸਟ ਰਿਜ਼ਲਟ ਹੋਊਗਾ ਉਸ ਨੂੰ ਰੱਖ ਸਕਦਾ ਤੇ ਅਗਰ ਬੱਚਾ ਦੋਨਾਂ ਚ ਫੇਲ ਹੁੰਦਾ ਤਾਂ ਉਹਨੂੰ ਦੁਬਾਰਾ ਕਲਾਸ ਉਹ ਕਰਨੀ ਪਊਗੀ ਪਰ ਇਸ ਦੇ ਵਿੱਚ ਇੱਕ ਬੜੀ ਜ਼ਰੂਰਤ ਸੀ ਇਸ ਨੂੰ ਮੈਂ ਕਿਉਂਕਿ ਵਕੀਲ ਵੀ ਹਾਂ ਤੇ ਜਦੋਂ ਇਸ ਨੂੰ ਮੈਂ ਡਿਟੇਲ ਚ ਪੜਿਆ ਤਾਂ ਇੱਕ ਬੜਾ ਹੀ ਸ਼ੌਕਿੰਗ ਤੱਥ ਹੈ ਜਿਹੜਾ ਉਹ ਸਾਹਮਣੇ ਆਇਆ मै एग्जैक्ट जर थो इस पेज थ्री ते आ जाइए हाईलाइट ऑफ द प्रपोज स्कीम क्लास टेन एंड क्लास ट्वेल्व विल बिगेन ऑन द फर्स्ट ट्यूजडे आफ्टर फिफ्टींथ फेबररी इट इज एक्सपेक्टेड दैट इन क्लास टेन इन ट्वेंटी ट्वेंटी सिक्स अबाउट ट्वेंटी सिक्स प्वाइंटी लैक्स साढ़े छब्बी लाख बच्चे एंड इन क्लास ट्वेल्थ बाउट बी लाख ट्वेंटी लाख स्टूडेंट्स विल अपेयर इन द एग्जामिनेशन बोथ द एग्जामिनेशन विल भी कंडक्टेड ऑन द फुल करंट सिलेबस एंड द टेक्स बुक्स नंबर फोर एंभीर एक्सेप्ट साइंस मैथस सोशल साइंस हिंदी इंग्लिश आता हो गए मेन सब्जेक्ट मैं दोबारा रिपीट कर रहा एक्सेप्ट साइंस मैथस सोशल साइंस हिंदी english main subjects rest of the subjects are grouped in the following manner okay manner a a regional and a foreign language in one group and second rest of the subjects ik jeda regional language hai te ik foreign language oh ik group ho gaya te baki sare alag group hun jede baki sare hai oh mostly vocational hai banking and accountancy health wellness beauty wellness oh sare jede hai ਉਵੋਕੇਸ਼ਨਲ ਨੇ ਭਾਵੇਂ ਹੈ ਕਿ ਹੁਣ ਪੰਜਾਬੀ 메ਨ ਸਬਜੈਕਟ ਹੀ ਨਹੀਂ ਹੈ 메ਨ ਸਬਜੈਕਟ ਕਿਹੜੇ ਆ ਸਾਇੰਸ ਮੈਥ ਸੋਸ਼ਲ ਸਾਇੰਸ ਇੰਗਲਿਸ਼ ਤੇ ਹਿੰਦੀ ਹੁਣ ਇਹਨਾਂ ਦਾ ਕੀ ਹੋਊਗਾ ਇਹਨਾਂ ਦਾ ਐਗਜ਼ਾਮ ਪ੍ਰੋਪਰ ਹੋਇਆ ਕਰੂਗਾ ਜਿਵੇਂ ਹੁੰਦਾ ਡੇਟ ਸ਼ੀਟ ਆਊਗੀ ਕਿ 18 ਫਰਵਰੀ ਨੂੰ ਮੈਥ ਦਾ ਇਮਤਿਹਾਨ ਹੈ 21 ਫਰਵਰੀ ਨੂੰ ਇੰਗਲਿਸ਼ ਦਾ ਫੋਰ ਐਗਜ਼ਾਮਪਲ ਐਦਾਂ ਪੂਰਾ ਦਿਨ ਹੋਊਗਾ ਦੋ ਛੁੱਟੀਆਂ ਮਿਲਣਗੀਆਂ ਪਰ ਜਿਹੜਾ ਗਰੁੱਪ ਬਣਾ ਦਿੱਤਾ ਰੀਜਨਲ ਤੇ ਫੋਰਨ ਲੈਂਗੁਏਜ ਦਾ ਉਦਾਹਰਨ ਇਗਜ਼ਾਮ ਇੱਕੋ ਦਿਨ ਚ ਹੋ ਜਾਇਆ ਕਰੂਗਾ ਭਾਵੇਂ ਪੰਜਾਬੀ ਦੇ ਨਾਲ ਤੁਸੀਂ ਜੇ ਚਾਈਨੀਜ਼ ਪੜ੍ਹਨੀ ਹੈ ਤਾਂ ਇੱਕੋ ਦਿਨ ਦੇ ਵਿੱਚ ਚਾਈਨੀਜ਼ ਦਾ ਵੀ ਪੇਪਰ ਦੇ ਦਿਓ ਤੇ ਪੰਜਾਬੀ ਦਾ ਵੀ ਦੇ ਦਿਓ ਮਤਲਬ ਤੁਸੀਂ ਜਿਹੜੀ ਤੁਹਾਡੀ ਮੇਨ ਰੀਜਨਲ ਲੈਂਗੁਏਜ ਹੈ ਉਸ ਨੂੰ ਖਤਮ ਕਰ ਦਿੱਤਾ ਫੋਰਨ ਲੈਂਗੁਏਜ ਤਾਂ ਸਮਝ ਆਂਦਾ ਹੈ ਕਿਉਂਕਿ ਜਦੋਂ ਆਪਾਂ ਗੱਲ ਕਰਦੇ ਦਸਵੀਂ ਦੇ ਇਮਤਿਹਾਨ ਦੀ ਗੱਲ ਹੈ ਇੱਥੇ ਲੈਂਗੁਏਜ ਤੇ ਫਲੈਂਗੁਏਜ ਨਹੀਂ ਰਹਿੰਦੀ ਇਸ ਦੀ ਪੜਾਈ ਦੇ ਵਿੱਚ ਤੁਹਾਡਾ ਸੱਭਿਆਚਾਰ ਥੋਡੀ ਹਿਸਟਰੀ ਥੋਡਾ ਕਲਚਰ ਥੋਡਾ ਕਾਮ ਤੇ ਖਾਸ ਕਰਕੇ ਪੰਜਾਬ ਦੇ ਵਿੱਚ ਥੋਡਾ ਗੁਰਮੁਖ ਇਤਿਹਾਸ ਥੋਡਾ ਸੱਭਿਆਚਾਰ ਉਹ ਸਭ ਕੁਝ ਕਿੱਥੇ ਗਿਆ ਇਹ ਤੇ ਇਸ ਨੂੰ ਉਹ ਕਰਤਾ ਉਸ ਤੋਂ ਬਾਅਦ ਇਹ ਤਾਂ ਪਹਿਲੀ ਗਲਤੀ ਹੈ ਜਿਹੜੀ ਇਸ ਦੇ ਵਿੱਚ ਸਾਫ਼ ਦੱਸਦੇ ਕਿਵੇਂ ਪੰਜਾਬੀ ਦਾ ਤੇ ਕਿਵੇਂ ਜਿਹੜੀਆਂ ਸਾਡੀਆਂ ਲੈਂਗੁਏਜਸ ਨੇ ਉਸ ਦਾ গলা ਘੁੱਟਣ ਦੀ ਕੋਸ਼ਿਸ਼ ਹੈ ਉਸ ਨੂੰ ਮੇਨ ਸਬਜੈਕਟ ਚੋ ਖਤਮ ਕਰ ਦਿੱਤਾ ਇਹ ਮੈਂ ਤੁਹਾਨੂੰ ਪੜ੍ਹ ਕੇ ਦੱਸ ਦੇਉਣਾ ਤੁਸੀਂ ਕਹੋਗੇ ਸ਼ਾਇਦ ਆਪਣੇ ਵੱਲੋਂ ਪੰਜਵਾਂ ਪੁਆਇੰਟ ਉਹਦਾ ਕਹਿੰਦਾ ਐਗਜ਼ਾਮੀਨੇਸ਼ਨ ਆਫ ਸਾਇੰਸ ਮੈਥਸ ਸੋਸ਼ਲ ਸਾਇੰਸ ਹਿੰਦੀ ਐਂਡ ਇੰਗਲਿਸ਼ ਵਿਲ ਬੀ ਕੰਡਕਟਿਡ ਔਨ ਅ ਫਿਕਸਡ ਡੇ ਐਜ਼ ਡਨ ਕਰੰਟਲੀ ਜਿਵੇਂ ਹੁਣ ਹੁੰਦਾ ਆਮ ਤੌਰ ਤੇ ਇਮਤਿਹਾਨ ਹੋਣਗੇ ਐਗਜ਼ਾਮੀਨੇਸ਼ਨ ਆਫ ਰੀਜਨਲ ਐਂਡ ਫੋਰਨ ਲੈਂਗੁਏਜ ਵਿਲ ਬੀ ਡਨ ਇਨ ਵਨ ਗੋ ਔਨ ਅ ਸਿੰਗਲ ਡੇ ਕੋਈ ਪ੍ਰੋਵਾਈਨ ਇੱਕੋ ਦਿਨ ਚ ਦੋਨੋਂ ਖਤਮ ਦਿਸ ਇਜ਼ ਇਟਸ ਵਰਡਿੰਗ ਆ ਕਰਨਾ ਚਾਹਦੀ ਹੈ CBSE ਆ ਕਰਨਾ ਚਾਹਦੀ ਹੈ ਭਾਜਪਾ ਪੰਜਾਬ ਦਾ ਪੰਜਾਬੀ ਦਾ ਸੱਭਿਆਚਾਰ ਸਾਡਾ ਕਲਚਰ ਸਾਡੀ ਹਿਸਟਰੀ ਸਾਡਾ ਇਤਿਹਾਸ ਤੇ ਦੁੱਖ ਇਸ ਗੱਲ ਦਾ ਮੈਂ ਬੜਾ ਇਹ ਇਸ ਗੱਲ ਦਾ ਦੁੱਖ ਹੈ ਕਿ ਇਹ ਉਹ ਪੰਜਾਬ ਹੈ ਜਿਨ ਸਾਡੇ ਇਸ ਮੁਲਕ ਦੀ ਆਜ਼ਾਦੀ ਲਈ ਕੁਰਬਾਨੀਆਂ ਕੀਤੀ ਉਸ ਤੋਂ ਬਾਅਦ ਹਰ ਰੋਜ਼ ਅਜਵੀ ਸਾਡੇ ਬਾਰਡਰਾਂ ਉੱਤੇ ਸਾਡੇ ਬੱਚੇ ਸ਼ਹੀਦ ਹੋ ਅਸੀਸ ਦੇਸ਼ ਨੂੰ ਬਹੁਤ ਕੁਝ ਦਿੱਤਾ ਤੇ ਬੀਜੇਪੀ ਇਹ ਕਰਨਾ ਚਾਹਦੀ ਉਸ ਤੋਂ ਬਾਅਦ ਅੱਗੇ ਸੁਣੋ ਜੀ ਨੈਕਸਟ ਆਤਾ ਕਰਤਾ ਉਸ ਤੋਂ ਬਾਅਦ ਜਦੋਂ ਤੁਸੀਂ ਅੱਗੇ ਜਾਂਦੇ ਹੋ ਫਿਰ ਇਹ ਨਹੀਂ ਰੀਜਨਲ ਐਂਡ ਫੋਰਨ ਲੈਂਗੁਏਜਸ ਦੀ ਗਰੁੱਪਿੰਗ ਦਿੱਤੀ ਹੈ ਜਿਹੜਾ ਕੱਲ ओरिजिनल ਨੋਟੀਫਿਕੇਸ਼ਨ ਆਇਆ ਉਸ ਦੇ ਵਿੱਚੋਂ ਵੀ ਪੰਜਾਬੀ ਗੈਬ ਕਰਤੀ ਪਾਈਆਂ ਕਿਹੜੀਆਂ ਫੋਰਨ ਫੋਰਨ ਲੈਂਗੁਏਜਾਂ ਲਿਖਣੀਆਂ ਯਾਦ ਰਹਿ ਗਈਆਂ ਪਤਾ ਕਿਹੜੀਆਂ ਕਿਹੜੀਆਂ ਲਿਖੀਆਂ ਦੇ ਥਾਏ ਜਰਮਨ ਜਪਨੀਜ਼ ਫ੍ਰੈਂਚ ਪੰਜਾਬੀ ਲਿਖਣੀ ਭੁੱਲ ਗਏ ਕਹਿੰਦੇ ਅਸੀਂ ਸ਼ੇਮ ਔਨ देम ਇਹ ਹੀ ਨਹੀਂ ਤੁਸੀਂ ਅੱਗੇ ਇਹ ਤਾਂ ਜਦੋਂ ਅੱਜ ਮੈਟ ਟਵੀਟ ਕੀਤਾ ਵੀਡੀਓ ਪਾਈ ਤੁਹਾਡੇ ਸਭ ਦਾ ਸਾਰੇ মিডিਆ ਨੇ ਸਾਥ ਦਿੱਤਾ ਹੋਰ ਬਹੁਤ ਸਾਰੇ ਕਨਸਰਨਡ ਸਿਟੀਜ਼ਨਸ ਕਿਉਂ ਪੰਜਾਬੀ ਉਹ ਭਾਸ਼ਾ ਪੰਜਾਬੀ ਪੰਜਾਬ 'ਚ ਤਾਂ ਬੋਲੀ ਜਾਂਦੀ ਹੈ ਪਰ ਪੂਰੇ ਦੇਸ਼ ਦੇ ਵਿੱਚ ਜੰਮੂ ਕਸ਼ਮੀਰ ਹਿਮਾਚਲ ਹਰਿਆਣਾ ਰਾਜਸਥਾਨ ਉੱਤਰ ਪ੍ਰਦੇਸ਼ ਦਿੱਲੀ ਮੁੰਬਈ ਕੋਲਕਾਟਾ ਪੂਰੇ ਦੇਸ਼ ਦੇ ਵਿੱਚ ਬਹੁਤ ਸਾਰੇ ਇਧਰ ਇਧਰ ਪੰਜਾਬੀ ਬੋਲੀ ਜਾਂਦੀ ਹੈ ਐਨੀ ਇੰਪੋਰਟੈਂਟ ਭਾਸ਼ਾਵਾਂ ਨੂੰ ਜਿਹਦਾ ਕਲਚਰ ਇੰਨਾ ਮਹਾਨ ਹੋਵੇ ਜਿਹਦਾ ਇਤਿਹਾਸ ਇੰਨਾ ਮਹਾਨ ਹੋਵੇ ਉਸ ਨੂੰ ਲਿਖਣਾ ਭੁੱਲ ਜੰਗੇ ਇਹ ਗੱਲ ਮੈਂ ਨਹੀਂ ਪਤਾ ਕੌਣ ਕਹਿ ਰਹੇ ਉਸ ਤੋਂ ਬਾਅਦ ਹੀ ਨਹੀਂ ਆ ਜਿਹੜਾ ਲਿਖ ਕੇ ਦੇ ਦਿੱਤਾ ਕਿ ਆ ਸਾਡੀਆਂ ਹੈ ਬਾਅਦ ਚ ਪਤਾ ਹਾਂ ਅਸੀਂ ਪੰਜਾਬੀ ਲਿਖਣਾ ਭੁੱਲ ਗਏ ਸੀ ਰਸ਼ੀਅਨ ਲਿਖਣਾ ਭੁੱਲ ਗਏ ਸੀ ਨੇਪਾਲੀ ਉਹ ਪਾ ਦਿੱਤਾ ਦੈਨ ਬੀਜਪੀ ਦੀ ਆ ਟਵੀਟ ਕੀਤਾ ਉਹਨੇ ਜੀ ਘੰਟੇ ਡੇਢ ਘੰਟੇ ਪਹਿਲਾਂ ਇਹ ਕਹਿੰਦੇ ਆ ਮੈਂ ਪੜ ਕੇ ਸੁਣਾਉਂਦਾ ਬਿਨਾਂ ਜਾਣਕਾਰੀ ਤੋਂ ਕੇਂਦਰ ਸਰਕਾਰ ਨੂੰ ਕੁਐਸਚਨ ਵਾਲੇ ਵਿਰੋਧੀਆਂ ਨੂੰ ਇਹ ਲੈਟਰ ਧਿਆਨ ਨਾਲ ਦੇਖਣਾ ਚਾਹੀਦਾ ਹੈ ਇੱਕ ਛੋਟੀ ਜਿਹੀ ਕਲੈਰੀਕਲ ਮਿਸਟੇਕ ਸ਼ੇਮ ਔਨ 뎀 ਬੀਜਪੀ ਪੰਜਾਬ ਆਪਣੇ ਆਫੀਸ਼ੀਅਲ ਟਵਿੱਟਰ ਹੈਂਡਲ ਤੋਂ ਇੱਕ ਟਵੀਟ ਕਰਦੀ ਹੈ ਕਿ ਪੰਜਾਬੀ ਅਰਗੀ ਭਾਸ਼ਾ ਜੇ ਉਹ ਪੰਜਾਬ ਜਿਸ ਨੇ ਇਸ ਦੇਸ਼ ਜਨ ਇੰਨਾ ਕੁਝ ਕੀਤਾ ਉਸ ਨੂੰ ਅਸੀਂ ਪਹਿਲੀ ਗੱਲ ਤਾਂ ਮੇਨ ਸਬਜੈਕਟ ਉਡਾ ਦਿੱਤਾ ਤੇ ਜਦੋਂ ਅਸੀਂ ਅਫੀਸ਼ੀਅਲ ਜਿਹੜੇ ਅਸੀਂ ਰੀਜਨਲ ਲੈਂਗੁਏਜ ਲਿਖ ਰਿਹਾ ਜਿੱਥੇ ਸਾਡੇ ਕੋਲ ਤੁਹਾਡੇ ਕਲੈਰੀਕਲ ਤੁਹਾਡੇ ਕਲਰਕਾਂ ਦੇ ਕੋਲ ਥਾਈ ਜਰਮਨ ਰਸ਼ੀਅਨ ਇਹ ਸਾਰੀ ਭਾਸ਼ਾਵਾਂ ਵਿੱਚ ਲਿਖਣ ਦਾ ਫੁਰਸਤ ਸੀ ਉੱਥੇ ਉਹ ਕਹਿੰਦੇ ਪੰਜਾਬੀ ਲਿਖਣਾ ਭੁੱਲ ਗਏ ਇਟਸ ਅ ਕਲੈਰੀਕਲ ਮਿਸਟੇਕ ਇਹ ਪੰਜਾਬ ਪੰਜਾਬੀ ਦੇ ਜਜ਼ਬਾਤਾਂ ਦੇ ਨਾਲ ਖਿਲਵਾੜ ਤੇ ਉਸ ਤੋਂ ਬਾਅਦੇ ਹੋਰ ਜਿਹਨੂੰ ਕਹਿੰਦੇ ਨਾ ਜ਼ਖਮ ਕਰਕੇ ਚੀਰੇ ਲਾ ਕੇ ਲੂਨ ਛਿੜਕਦੇ ਨੇ ਇਦਾਂ ਦੇ ਟਵੀਟ ਕਰਕੇ ਮੈਂ ਇਹਦੇ ਤੇ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਲੱਗਦਾ ਕਿ ਇਹ ਸਕਲੈਰਿਕਲ ਮਿਸਟੇਕ ਕਦੀ ਤੁਸੀਂ ਕਿਸਾਨਾਂ ਦੇ ਪ੍ਰਤੀ ਕਦੀ ਸਾਡੇ ਆੜਤੀਆਂ ਬਰਤੀ ਹਰ ਪੱਖੋਂ ਪੰਜਾਬ ਦਾ ਗਲਤ ਤੇ ਹੁਣ ਹੁਣ ਸਿੱਧੀ ਕਹਿੰਦੇ ਕਿ ਜੜਾਂ 'ਚ ਹੀ ਤੇਜਾਬ ਪਾ ਦਿਓ ਲੈਟਸ ਖਤਮ ਕਰੀਏ ਗੱਲ ਕਦੀ ਅਸੀਂ ਅਸੀਂ ਕਿਸਾਨਾਂ ਨਾਲ ਪੰਗੇ ਲੈਂਦੇ ਕਦੀ ਆਰਤੀਆਂ ਨਾਲ ਲੈਂਦੇ ਕਦੀ ਅਸੀਂ ਫਸਲਾਂ ਚ ਮੰਡੀ ਮੰਡੀਆਂ ਚ ਫਸਲ ਨਹੀਂ ਚੱਕਦੇ ਕਦੀ ਆਰਡੀਐਸ ਰੋਕ ਦਿੰਦੇ ਆ ਕਦੀ ਸਕੂਲਾਂ ਦਾ ਪੈਸਾ ਰੋਕ ਦਿੰਦੇ ਆ ਕਦੀ ਡਿਸਪੈਂਸਰੀਆਂ ਦਾ ਪੈਸਾ ਹੁਣ ਕਹਿੰਦੇ ਖਤਮ ਕਰਦੇ ਆ ਕੰਮ ਕਰਦੇ ਆ ਪੰਜਾਬ ਦੀ ਜੜਾਂ 'ਚ ਹੀ ਤਜਾਬ ਪਾ ਦਿੰਦੇ ਆ ਪੰਜਾਬੀ ਨੂੰ ਖਤਮ ਕਰ ਦੋ ਇਹ ਇਹ ਸਾਜ਼ਿਸ਼ ਹੈ ਬੀਜੇਪੀ ਫਿਰ ਸਰਦਾਰ ਭਗਵੰਤ ਮਾਨ ਦੀ ਸਰਕਾਰ ਹੈ ਅਸੀਂ ਇਸ ਦੇ ਉੱਤੇ ਬਹੁਤ ਸਟ੍ਰਿਕਟ ਸਟੈਂਡ ਲਿਆ ਜਿੱਥੇ ਮੇਰੇ ਵੱਲੋਂ ਇੱਕ ਖਤ ਯੂਨੀਅਨ ਮਿਨਿਸਟਰ ਧਰਮੇਂਦਰ ਪ੍ਰਧਾਨ ਜੀ ਨੂੰ ਲਿਖਿਆ ਗਿਆ ਤੇ ਉਹਦੇ ਵਿੱਚ ਅਸੀਂ ਹੁਣ ਇਹ ਕਿਹਾ ਸਾਨੂੰ ਇੱਕ ਕਲੈਰੀਕਲ ਸਾਨੂੰ ਪਤਾ ਚਰਨਾ ਜਿਹੜਾ ਕਿ ਤੁਸੀਂ ਕੀ ਐਕਸ਼ਨ ਲੈਂਦੇ ਇਟਸ ਨੋਟ ਅ ਕਲੈਰੀਕਲ ਮਿਸਟੇਕ ਇਹ ਪੰਜਾਬ ਦੇ ਜਜ਼ਬਾਤਾਂ ਦੇ ਨਾਲ ਖਿਲਵਾੜ ਹੈ ਹਰ ਪੰਜਾਬੀ ਦਾ ਅੱਜ ਉਹ ਪੰਜਾਬੀ ਚਾਹੇ ਉਹ ਅਮਰੀਕਾ ਬੈਠਾ ਚਾਹੇ ਕੈਨੇਡਾ ਬੈਠਾ ਚਾਹੇ ਆਸਟ੍ਰੇਲੀਆ ਬੈਠਾ ਪੰਜਾਬੀ ਪੂਰੇ ਦੁਨੀਆ ਦੇ ਵਿੱਚ ਅੱਜ ਹਰ ਪੰਜਾਬੀ ਦਾ ਦਿਲ ਦੁਖਿਆ ਕੱਲੇ ਪੰਜਾਬ 'ਚ ਨਹੀਂ ਤੇ ਸਾਨੂੰ ਇੱਥੇ ਐਕਸ਼ਨ ਚਾਹੀਦਾ ਕਿ ਕੌਣ ਇਹਦੇ ਬਾਰੇ ਰਿਸਪੋਨਸੀਬਲ ਹੈ ਤੇ ਦੂਜੀ ਗੱਲ ਪੰਜਾਬ ਸਰਕਾਰ ਵਿਦ ਇਮੀਡੀਏਟ ਇਫੈਕਟ ਇੱਕ ਨੋਟੀਫਿਕੇਸ਼ਨ ਜਾਰੀ ਕਰ ਰਹੀ ਹੈ ਕਿ ਪੰਜਾਬ ਦੇ ਵਿੱਚ ਕੋਈ ਵੀ ਐਦਾਂ ਦਾ ਬੋਰਡ ਕੋਈ ਵੀ ਐਦਾਂ ਦਾ ਸਕੂਲ ਸਾਡਾ ਜਿਹੜਾ ਐਕਟ ਹੈ ਉਸ ਤੋਂ ਵਿੱਚ empowerment ਲੈ ਕੇ ਕਿ ਪੰਜਾਬੀ 메ਨ ਸਬਜੈਕਟ ਹੋਊਗਾ ਤੇ ਅਗਰ ਕੋਈ ਵੀ 10ਵੀਂ ਜਮਾਤ ਦੇ ਵਿੱਚ ਬਿਨਾਂ ਪੰਜਾਬੀ 메ਨ ਸਬਜੈਕਟ ਤੋਂ ਪੰਜਾਬੀ ਪੜ੍ਹਾਈ ਜਾਂਦੀ ਹੈ ਉਹ ਡਿਗਰੀ ਜਿਹੜੀ ਹੈ ਉਹ ਜਿਹੜਾ ਸਰਟੀਫਿਕੇਟ ਹੈ ਉਹ ਨਲ ਐਂਡ ਵਾਈਡ ਮੰਨਿਆ ਜਾਊਗਾ ਇਹ ਸਾਰੇ ਬੋਰਡਸ ਦੇ ਉੱਤੇ ਇਮੀਡੀਏਟਲੀ ਲਾਗ ਹੁੰਦਾ ਹੈ